ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਬੁਖਾਰ ਦੀ ਜੋ ਕਿ ਮੱਛਰ ਤੋਂ ਫੈਲਦਾ ਹੈ, ਜੋ ਕਿ ਅੱਜ ਕੱਲ੍ਹ ਚੱਲ ਰਿਹਾ ਹੈ, ਬਹੁਤ ਜ਼ਿਆਦਾ ਫੈਲ ਰਿਹਾ ਹੈ, ਚਿਕਨਗੁਨੀਆ ਬੁਖਾਰ। ਚਿਕਨਗੁਨੀਆ ਬੁਖਾਰ ਦੇ ਤੁਹਾਨੂੰ ਲੱਛਣ ਦੱਸਦੇ ਹਾਂ ਵੀ ਲੱਛਣ ਕੀ ਹੁੰਦੇ ਨੇ, ਕਿਵੇਂ ਪਤਾ ਲੱਗਦਾ, ਚਿੰਨ੍ਹ ਕੀ ਨੇ। ਜਿਵੇਂ ਤੇਜ਼ ਬੁਖਾਰ ਹੋ ਜਾਂਦਾ ਕਈ ਵਾਰ, ਸਿਰ ਦਰਦ ਵੀ ਹੁੰਦਾ, ਸਰੀਰ 'ਚ ਥਕਾਵਟ ਰਹਿੰਦੀ ਹੈ, ਹੱਥਾਂ 'ਚ, ਜੋੜਾਂ 'ਚ, ਪੈਰਾਂ 'ਚ ਦਰਦ ਹੁੰਦਾ, ਉਲਟੀਆਂ ਲੱਗ ਜਾਂਦੀਆਂ ਨੇ, ਖਾਰਸ਼ ਵੀ ਹੋਣ ਲੱਗ ਜਾਂਦੀ ਹੈ। ਇਹ ਨਾ ਫੈਲਦਾ ਕਿਵੇਂ? ਇਹ ਮੰਨ ਲਾ ਜਿਵੇਂ ਇਨਫੈਕਟਡ ਵਿਅਕਤੀ ਹੈ ਜਿਹੜਾ, ਉਹਨੂੰ ਮੱਛਰ ਨੇ ਕੱਟ ਲਿਆ, ਉਸੇ ਮੱਛਰ ਨੇ ਕਿਸੇ ਦੂਸਰੇ ਵਿਅਕਤੀ ਨੂੰ ਕੱਟ ਲਿਆ, ਤਾਂ ਇਹ ਬਿਮਾਰੀ ਫੈਲਦੀ ਹੈ। ਇਹ ਜਿਹੜਾ ਮੱਛਰ ਹੈ, ਇਹ ਖੜ੍ਹੇ ਪਾਣੀ 'ਤੇ ਪੈਦਾ ਹੁੰਦਾ। ਜਿਵੇਂ ਆਪਣੀਆਂ ਟੈਂਕੀਆਂ 'ਚ ਜਾਂ ਘਰਾਂ ਦੇ ਆਲੇ ਦੁਆਲੇ ਪਾਣੀ ਖੜ੍ਹਾ ਰਹਿੰਦਾ, ਟਾਇਰਾਂ ਟੂਰਾਂ 'ਚ, ਡੱਬਿਆਂ 'ਚ ਇੱਦਾਂ ਪਾਣੀ ਖੜ੍ਹਾ ਰਹਿੰਦਾ, ਉਸ ਤੋਂ ਪੈਦਾ ਹੁੰਦਾ ਹੈ। ਇਹਦਾ ਦਰਦ ਹਫ਼ਤਿਆਂ ਮਹੀਨਿਆਂ ਤੱਕ ਵੀ ਰਹਿੰਦਾ, ਵੀਕਨੈਸ ਬਹੁਤ ਜ਼ਿਆਦਾ ਹੋ ਜਾਂਦੀ ਹੈ। ਦੋਸਤੋ, ਇਹਦਾ ਧਿਆਨ ਰੱਖੋ, ਸਫਾਈ ਰੱਖੋ ਘਰਾਂ 'ਚ, ਪਾਣੀ ਨਾ ਖੜ੍ਹਾ ਹੋਣ ਦਿਓ। ਪਾਣੀ 'ਤੇ ਮੱਛਰ ਪੈਦਾ ਹੁੰਦਾ। ਕਈ ਵਾਰ ਪਾਣੀ ਖੜ੍ਹਾ ਰਹਿੰਦਾ, ਉੱਥੋਂ ਮੱਛਰ ਪੈਦਾ ਹੋ ਜਾਂਦਾ, ਉਹੀ ਮੱਛਰ ਆਪਾਂ ਨੂੰ ਕੱਟਦਾ। ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ, ਬਜ਼ੁਰਗਾਂ ਦਾ, ਜਿਵੇਂ ਗਰਭਵਤੀ ਔਰਤਾਂ ਨੇ, ਇਹਨਾਂ ਦਾ ਧਿਆਨ ਰੱਖੋ, ਇਹਨਾਂ 'ਤੇ ਇਹ ਜ਼ਿਆਦਾ ਅਟੈਕ ਕਰਦਾ। ਇਹ ਤੁਹਾਨੂੰ ਜਾਣਕਾਰੀ ਦੇਣੀ ਸੀ, ਧਿਆਨ ਰੱਖਿਓ। ਹੋਰ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਿਹਾ ਕਰਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।